I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਬਣਾਉਣ ਲੱਗੇ ਆ ਆਪਾਂ ਸਭ ਤੋਂ ਵਧੀਆ ਸਰਦੀ ਦੀ ਡਿਸ਼ ਸਾਗ। ਇਹਨੂੰ ਪਹਿਲਾਂ ਆਪਾਂ ਖੇਤੋਂ ਤੋੜ ਕੇ ਲਿਆਏ ਸੀ ਸਰਦਾਰ ਜੀ, ਫਿਰ ਧੋ ਕੇ ਸਮਾਰ ਕੇ ਸੁੱਕਣਾ ਪਾਤਾ ਤੇ ਹੁਣ ਆਪਾਂ ਨੇ ਇਹਨੂੰ ਕੱਟਿਆ ਤੇ ਥੋੜਾ ਜਿਹਾ ਪਾਣੀ ਫਿਰ ਪਾ ਲਿਆ ਆਪਾਂ। ਮੈਂ ਕਿਹਾ ਇੱਕ ਵਾਰੀ ਧੋ ਲਈਏ, ਕਈ ਵਾਰ ਨਾ ਮਾੜਾ ਮੋਟਾ ਰੇਤਾ ਰੂਤਾ ਪੈ ਜਾਂਦਾ ਗਾ। ਤੇ ਇੱਧਰ ਆਪਾਂ ਰੱਖ ਲਿਆ ਕੁੱਕਰ 'ਚ ਪਾਣੀ ਪਾ ਕੇ ਤੇ ਹੁਣ ਆਪਾਂ ਇਹਨੂੰ ਸਾਗ ਨੂੰ ਥੋੜਾ ਥੋੜਾ ਕਰਕੇ ਕੁੱਕਰ 'ਚ ਪਾ ਦਿੰਦੇ ਹਾਂ। ਸਭ ਤੋਂ ਵਧੀਆ ਡਿਸ਼ ਆ ਇਹ, ਆਪਾਂ ਨੂੰ ਬਹੁਤ ਵਧੀਆ ਲੱਗਦਾ, ਭਾਵੇਂ ਇੱਕ ਪੂਰਾ ਹਫ਼ਤਾ ਖਾਈ ਜਾਏ ਜੇ, ਟੇਸਟੀ ਵੀ ਬਣਦਾ। ਸਰਦਾਰ ਜੀ ਨੂੰ ਬਹੁਤ ਪਸੰਦ ਆ ਇਹ ਸਾਗ। ਇੱਕ ਵਾਰੀ ਮੈਂ ਕਹਿੰਦਾ ਦੁਬਾਰਾ ਪਾਣੀ ਕੱਢ ਲਈਏ, ਵਾਹਵਾ ਚਿਰ ਦਾ ਧੋ ਕੇ ਰੱਖਿਆ ਹੋਇਆ ਸੀ। ਕਈ ਵਾਰ ਬੱਚੇ ਬੁੱਚੇ ਆ ਕੇ ਨਾ ਰੇਤੇ ਵਾਲੇ ਹੱਥ ਲਾ ਦਿੰਦੇ ਆ। ਪੰਜ ਦਸ ਵਿਸਲਾਂ ਲਵਾਵਾਂਗੇ ਤੇ ਇੰਨੇ 'ਚ ਵਧੀਆ ਬਣ ਜਾਊਗਾ। ਪਾਲਕ, ਮੇਥੀ, ਸਾਰਾ ਸਮਾਨ ਆਪਾਂ ਵਿੱਚ ਹੀ ਇਹਦੇ ਪਾ ਲਿਆ। ਹੁਣ ਮੈਂ ਉਧਰੋਂ ਲਿਆਉਣੀ ਆ ਢੱਕਣ ਚੱਕ ਕੇ। ਕੇਰਾਂ ਥੋੜਾ ਜਿਹਾ ਟਾਈਮ ਨਾ ਆਪਾਂ ਢੱਕਣ ਮਤਲਬ ਕਿ ਬੰਦ ਨਹੀਂ ਕਰਦੇ, ਐਸੇ ਤਰ੍ਹਾਂ ਹੀ ਆਪਾਂ ਰਝਾ ਲਾਂਗੇ। ਤੇ ਵੀ ਜੇ ਕੋਈ ਵਿਸਲ 'ਚ ਨਾ ਕਈ ਵਾਰ ਕੋਈ ਪੱਤਰਾ ਫਸ ਜਾਂਦਾ ਤਾਂ ਫਿਰ ਇਹ ਫਟਣ ਦਾ ਡਰ ਹੁੰਦਾ। ਥੋੜਾ ਜਿਹਾ ਰਝਾ ਲਾਂਗੇ ਆਪਾਂ ਐਵੇਂ, ਤੇ ਉਦੋਂ ਬਾਅਦ 'ਚ ਆਪਾਂ ਬੰਦ ਕਰਾਂਗੇ। ਹਾਂਜੀ, ਇੱਧਰ ਆਪਾਂ ਤੜਕਾ ਤਿਆਰ ਕਰ ਰਹੇ ਹਾਂ ਸਾਗ ਦਾ। ਫਿਰ ਨਾ ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ ਹੈ, ਇਸ ਲਈ ਆਪਾਂ ਇੱਧਰ ਦੀ ਉੱਧਰ ਤੜਕਾ ਤਿਆਰ ਕਰ ਲੈਂਦੇ ਹਾਂ। ਤੇ ਆਪਾਂ ਦੋ ਪਿਆਜ਼ ਕੱਟ ਲਏ ਸੀਗੇ, ਅਦਰਕ ਆ, ਲਸਣ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਸਾਗ ਥੋੜਾ ਨਾ ਤਾਂ ਕਰਕੇ ਮਸਾਲਾ ਥੋੜਾ ਹੈਗਾ, ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਧੀਆ ਬਣਾ ਲੈਣਾ, ਜੋ ਕਿ ਵਧੀਆ ਟੇਸਟੀ ਬਣ ਜੇ ਆਪਣਾ ਸਾਗ। ਇੱਧਰ ਮੈਂ ਨਾਲ ਦੀ ਨਾਲ ਹੀ ਤੜਕਾ ਧਰਤਾ, ਮੈਂ ਕਿਹਾ ਨਾ ਇੱਧਰ ਸਾਗ ਬਣ ਜੂ, ਨਾਲ ਦੀ ਨਾਲ ਤੜਕਾ ਬਣ ਜੂ, ਫਿਰ ਵੀਡੀਓ ਨਾ ਜ਼ਿਆਦਾ ਲੰਮੀ ਨਹੀਂ ਹੋਊਗੀ, ਦੇਖਣ 'ਚ ਵੀ ਆਸਾਨੀ ਹੁੰਦੀ ਹੈ ਛੋਟੀ ਵੀਡੀਓ ਹੋਵੇ ਤਾਂ। ਚਲੋ ਜੀ, ਪਿਆਜ਼ ਆਪਣੇ ਹੋ ਗਏ ਬਰਾਊਨ ਤੇ ਦੋ ਲਏ ਆਪਾਂ ਟਮਾਟਰ, ਇਹ ਵਿੱਚ ਐਡ ਕਰ ਦਿੰਦੇ ਹਾਂ। ਸਾਗ ਤਾਂ ਵਾਹਵਾ ਸਾਰਾ ਮਸਾਲਾ ਨਾ ਭਾਲਦਾ, ਫੇਰ ਹੀ ਵਧੀਆ ਬਣਦਾ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਤਿਆਰ ਕਰਨਾ ਮਸਾਲੇ ਨੂੰ, ਕੱਚਾ ਜਿਹਾ ਨਾ ਰਵੇ। ਫਿਰ ਆਪਾਂ ਕੜਾਹੀ 'ਚ ਹੀ ਨਾ ਘੋਟ ਕੇ ਸਾਗ ਰੱਖ ਦਾਂਗੇ, ਇਸੇ 'ਚ ਹੀ ਪਾ ਲਾਂਗੇ। ਤੇ ਇੱਧਰ ਆਹ ਦੇਖੋ ਸਾਗ ਬਣੀ ਜਾਂਦਾ ਨਾਲ ਹੀ ਇੱਧਰਲੇ ਪਾਸੇ, ਇੱਧਰ ਵਿਸਲਾਂ ਵੱਜੀ ਜਾਂਦੀਆਂ, ਇਹਦੇ ਤੇ ਸਾਗ ਧਰਤਾ। ਫਿਰ ਜੇ ਤਾਂ ਜਲਦੀ ਜਲਦੀ ਕੰਮ ਹੋ ਜੇ ਆਪਣਾ, ਬਾਹਲਾ ਟਾਈਮ ਨਾ ਲੱਗੇ।
ਚਲੋ ਜੀ, ਆਪਣਾ ਮਸਾਲਾ ਹੋ ਗਿਆ ਪੂਰਾ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਦੇ ਹਾਂ। ਲੋੜ ਮੁਤਾਬਕ ਥੋੜੇ ਥੋੜੇ ਪਾ ਦਿੰਦੇ ਹਾਂ, ਉਸ ਤੋਂ ਬਾਅਦ ਕਿੰਨੇ ਕੁ ਪਾਉਣੇ ਹੋਏ ਫੇਰ ਪਾ ਲਾਂਗੇ। ਪਹਿਲਾਂ ਉੱਧਰ ਵੀ ਪਾਇਆ ਹੋਇਆ ਸਮਾਨ। ਥੋੜੀ ਜਿਹੀ ਹਲਦੀ ਪਾਤੀ, ਪੀਲਾ ਪੀਲਾ ਸਾਗ ਨਾ ਵਧੀਆ ਲੱਗਦਾ ਫਿਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾ ਇਹਦੇ ਵਿੱਚ ਐਡ ਕਰ ਲਾਂਗੇ, ਕੜਛੀ ਦੀ ਸਹਾਇਤਾ ਨਾਲ ਪੂਰਾ ਮੈਸ਼ ਕਰ ਲਾਂਗੇ ਇਹਦੇ ਵਿੱਚ। ਬਹੁਤ ਵਧੀਆ ਮਸਾਲਾ ਹੋ ਗਿਆ ਆਪਣਾ ਤਿਆਰ। ਉਧਰ ਹੁਣ ਆਪਾਂ ਜਦੋਂ ਸਾਗ ਬਣ ਗਿਆ, ਘੋਟ ਕੇ ਇਹਦੇ ਵਿੱਚ ਮਿਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਸਾਗ ਬਣ ਕੇ ਹੋ ਗਿਆ ਆਪਣਾ ਤਿਆਰ ਤੇ ਹੁਣ ਆਪਾਂ ਇਹਨੂੰ ਘੋਟ ਲੈਂਦੇ ਹਾਂ ਮੱਧਨੀ ਨਾਲ, ਸਮਾਰ ਕੇ ਘੋਟਾਂਗੇ ਵਧੀਆ। ਦੇਖੋ, ਬਹੁਤ ਸੋਹਣਾ ਬਣ ਗਿਆ, ਘੁੱਟ ਵੀ ਗਿਆ ਵਧੀਆ। ਆ ਦੇਖੋ, ਬਹੁਤ ਸੋਹਣਾ ਬਣਿਆਗਾ, ਮਲਾਈ ਵਰਗਾ ਹੋ ਗਿਆ ਘੁੱਟ ਕੇ, ਇੱਕ ਮਿੰਟ 'ਚ ਹੀ ਘੁੱਟ ਗਿਆ, ਬਾਹਲਾ ਨਹੀਂ ਲੋੜ ਪਈ। ਥੋੜਾ ਜਿਹਾ ਪਾਲਕ ਵੱਧ ਪਾ ਲਿਆ ਸੀ। ਇੱਧਰ ਆਪਾਂ ਮਸਾਲਾ ਵੀ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਸਾਗ ਨੂੰ ਮਸਾਲੇ 'ਚ ਐਡ ਕਰ ਦਿੰਨੇ ਹਾਂ। ਬਹੁਤ ਘੈਂਟ ਬਣਿਆ, ਅੱਜ ਪਹਿਲੀ ਵਾਰ ਹੀ ਬਣਾਇਆ ਆਪਾਂ। ਲੈ ਕੇ ਆਏ ਸੀ ਪਿੰਡੋਂ ਜਾ ਕੇ, ਬਹੁਤ ਸੋਹਣਾ ਸਾਗ ਆ, ਕੱਚਾ ਕੱਚਾ ਸੀ ਵਧੀਆ। ਬਸ ਇੰਨਾ ਹੀ ਬਣਾਇਆ ਆਪਾਂ, ਥੋੜਾ ਜਿਹਾ ਫਿਰ ਬਾਹਲਾ ਹੀ ਜ਼ਿਆਦਾ ਦਿਨ ਨਹੀਂ ਆਪਾਂ ਉਹ ਕਰਦੇ। ਦੇਖੋ, ਬਹੁਤ ਟੇਸਟੀ ਬਣ ਗਿਆ। ਹੁਣ ਆਪਾਂ ਨਾਲ ਬਾਜਰੇ ਦੀ ਤੇ ਮੱਕੀ ਦੀ ਦੇਖਦੇ ਹਾਂ, ਬਾਜਰੇ ਦੀ ਬਣਾਵਾਂਗੇ ਰੋਟੀ। ਕਮੈਂਟ ਕਰਕੇ ਦੱਸਿਓ ਸਾਗ ਤੁਹਾਨੂੰ ਕਿਵੇਂ ਦਾ ਲੱਗਿਆ। ਜੇ ਕਿਸੇ ਨੇ ਖਾਣਾ ਤਾਂ ਆ ਜਾਓ ਭਾਈ। ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਗ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਤੁਹਾਨੂੰ, ਕਿਵੇਂ ਦਾ ਬਣਿਆ।